ਆਪਣੇ ਦੁੱਧ ਦੇ ਦੋ ਤੀਹ ਪਲੱਸ, ਤੀਹ ਪਲੱਸ ਜੀ।
ਦੁੱਧ ਕਿੰਨਾ ਕੁ ਦੇ ਦੂਗੀ ਜੀ? ਤੀਹ ਪਲੱਸ।
ਹਟ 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 ਹਟ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਜੀ। ਮੋਰਿੰਡਾ ਸ਼ਹਿਰ ਹੈ ਜੀ।
ਮੋਰਿੰਡਾ ਖਾਸ ਹੀ।
ਹਾਂਜੀ,
ਤੇ ਮੰਡੀ 'ਚ ਆਪਾਂ ਕਿੰਨੀਆਂ ਜਰਸੀਆਂ ਲੈ ਕੇ ਆਏ ਅੱਜ?
ਸਾਡੇ ਕੋਲ ਹੈਗੀਆਂ ਦੀਆਂ ਛੇ ਸੱਤ ਦੀਆਂ ਜੀ।
ਛੇ ਸੱਤ। ਤੇ ਜਿਹੜੀ ਇੱਕ ਨੰਬਰ ਤੇ ਜਰਸੀ ਖੜੀ ਆਪਣੇ ਕੋਲੇ, ਕਿੰਨਵਾਂ ਸੂਆ ਜੀ?
ਇਹਦਾ ਪਹਿਲਾ ਸੂਆ ਜੀ।
ਸੂਈ ਹੈ ਜੀ?
ਹਾਂਜੀ, ਸੂਈ ਨੂੰ ਹੋ ਗਏ ਜੀ ਪੰਜ ਛੇ ਦਿਨ ਹੋ ਗਏ ਜੀ।
ਕਿੰਨਾ ਸਮਾਂ ਹੋ ਗਿਆ ਜੀ? ਪੰਜ ਛੇ ਦਿਨ ਹੋ ਗਏ ਜੀ। ਬੱਚਾ ਕੀ ਦੇਗੀ?
ਹਾਂਜੀ, ਬੱਚਾ ਬੱਚਾ ਜੀ।
ਬੱਚਾ ਦੁੱਧ ਕਿੰਨਾ ਕੁ ਦੇ ਦੂਗੀ ਜੀ?
ਦੁੱਧ ਹੈਗਾ ਇਹਦੇ ਥੱਲੇ ਹੁਣ ਬਾਈ ਲੀਟਰ ਤਿਆਰ ਹੈ। ਹਾਂਜੀ,
ਆਪਾਂ ਰੇਟ ਕੀ ਰੱਖਿਆ ਜੀ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਆ।
ਕੱਢਿਓ ਮਾੜੀ ਜੀ ਬਾਹਰ ਨੂੰ। ਜਿਹੜੀ ਆਪਣੇ ਕੋਲ ਦੋ ਨੰਬਰ ਤੇ ਜਰਸੀ ਖੜੀ ਹੈ, ਕਿੰਨਵਾਂ ਸੂਆ ਜੀ?
ਉਹਦਾ ਵੀ ਪਹਿਲਾਂ ਹੀ ਹੈ ਜੀ।
ਸੂਈ ਹੈ ਜੀ?
ਹਾਂਜੀ, ਉਹਨੂੰ ਵੀ ਹੋ ਗਏ ਜੀ ਪੰਜ ਛੇ ਦਿਨ ਹੋ ਗਏ ਜੀ।
ਕਿੰਨਾ ਸਮਾਂ ਹੋ ਗਿਆ ਜੀ? ਪੰਜ ਛੇ ਦਿਨ ਹੋ ਗਏ।
ਹਾਂਜੀ, ਬੱਚਾ ਹੈ ਜੀ।
ਬੱਚਾ ਕੀ ਦੇਗੀ? ਦੁੱਧ ਕਿੰਨਾ ਕੁ ਹੋਊ ਤਿਆਰ ਜੀ?
ਦੁੱਧ ਉਹਦੇ ਥੱਲੇ ਵੀ ਬਾਈ ਤੇਈ ਕਿੱਲੋ ਤਿਆਰ ਹੈ ਵੀਰ।
ਉਹਦਾ ਰੇਟ ਕੀ ਹੈ ਜੀ?
ਪੈਂਹਠ ਹਜ਼ਾਰ ਹੀ ਉਹਦਾ।
ਕੱਢਿਓ ਬਾਹਰ ਨੂੰ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਅਠਤਾਲੀ ਛੱਬੀ ਚਾਰ ਸੌ ਅਠੱਤੀ ਜੀ।
ਦੁਬਾਰਾ ਫਿਰ ਜੀ।
ਨੜਿਨਵੇਂ ਇੱਕ ਸੌ ਅਠਤਾਲੀ ਛੱਬੀ ਚਾਰ ਸੌ ਅਠੱਤੀ ਜੀ।
ਠੀਕ ਹੈ, ਧੰਨਵਾਦ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਪਿੰਡ ਠੁੱਲੀ ਵਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂ।
ਤੇ ਮੰਡੀ 'ਚ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਅੱਜ?
ਆਪਾਂ ਦੋ ਲੈ ਕੇ ਆਏ ਸੀਗੇ, ਇੱਕ ਬਹਿ ਗਿਆ, ਇੱਕ ਰਹਿ ਗਿਆ।
ਲੈ ਗਏ? jersey ਹੈਗੀ ਜੀ?
ਇਹ jersey ਹੈਗੀ ਆ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ।
ਸੂਣਾ ਜੀ?
ਹਾਂ ਹਾਂ, ਸੂਣ ਵਾਲੀ ਆ।
ਕਿੰਨਾ ਸਮੇਂ ਦੀ ਕੱਚੀ ਹੈ ਜੀ?
ਇਹ ਲੈ ਜਾਓ, ਇਹ ਦਸ ਦਿਨ।
ਦਸ ਦਿਨ ਲੈ ਜਾਓ। ਘਰ ਦੀ ਹੈ ਕਿ ਆਪਣੇ ਹੀ ਲਿਆਂਦੀ ਹੈ ਜੀ?
ਹਾਂ, ਨਹੀਂ ਨਹੀਂ, ਲਿਆਂਦੀ ਵੀ ਆਪਣੀ।
ਦੁੱਧ ਕਿੰਨਾ ਕੁ ਦੇ ਦੂਗੀ ਜੀ?
ਦੁੱਧ ਦੇ ਦੋ ਤੀਹ ਪਲੱਸ, ਤੀਹ ਪਲੱਸ ਦੀ।
ਤੀਹ ਪਲੱਸ। ਦੰਦਾਂ 'ਚ ਪਤਾ ਕਿਵੇਂ ਹੈ ਜੀ?
ਦੰਦਾਂ ਸਿੱਗੀ ਹੋਈ ਆ।
ਠੀਕ ਆ। ਮੁੱਲ ਆਪਾਂ ਕੀ ਰੱਖਿਆ ਜੀ?
ਹਾਂ, ਮੁੱਲ ਇੱਕ ਵੀਹ।
ਖੁੱਲੇ ਮੜੀ ਜੀ।
ਇੱਕ ਵੀਹ ਦੇ ਆ ਵੀਰੇ।
ਹਟ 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 ਹਟ,
ਮੋੜ ਲਿਆਓ ਬਾਈ, ਮੋੜ ਲਿਆਓ। ਲੈ ਦੇ ਮੈਨੂੰ ਬਰਾਈ ਮੁੰਡਾ।
ਖੜ ਜਾ ਇੱਕ ਮਿੰਟ, ਪਹਿਲਾਂ ਪੂਰੀ ਦਾ ਕਰ ਲੈਂਦਾ।
ਮੈਂ ਵੀ ਬਣਾਉਣੀ ਆ ਤਾਈਓ ਤਾਂ
ਕੋਈ ਨਾ ਕੋਈ ਨਾ, ਖੜ ਜਾ ਇੱਕ ਮਿੰਟ, ਪਹਿਲਾਂ ਬੰਦ ਤਾਂ ਲੈਂਦਾ।
ਨਾ ਨਾ, ਹੁਣ ਬੰਨੀ ਨਾ, ਰੁਕ ਜਾ ਦੋ ਮਿੰਟ।
ਦੋ ਮਿੰਟ ਠਹਿਰ ਤਾਂ ਜਾ, ਮਾੜਾ ਜਿਹਾ ਉਹ ਕਰਨੀ ਆ।
ਵੀਰੇ, ਇੱਕ ਵੀਹ ਮੁੱਲ ਆ ਇਹਦਾ।
ਆਪਣਾ ਇੱਕ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਪੰਜ ਤਰਵੰਜਾ ਇੱਕੀ ਨੌ ਸੱਤਰ, ਅਠਾਨਵੇਂ ਪੰਜ ਤਰਵੰਜਾ ਇੱਕੀ ਨੌ ਸੱਤਰ।
ਦੁਬਾਰਾ ਫਿਰ ਜੀ। ਠੀਕ ਹੈ, ਧੰਨਵਾਦ ਜੀ।
ਮੇਰੇ ਵੀ ਬਣਾ ਲੈਣਾ।